ਦੇਖੋ, ਅ, ਸਾਰੇ ਲੋਕਾਂ ਨੂੰ ਅੱਜ ਇਕਜੁੱਟ ਹੋਣ ਦੀ ਲੋੜ ਹੈ। ਅ, ਬਹੁਤ ਮਨਮਾਨੇ ਤਰੀਕੇ ਨਾਲ, ਤਾਨਾਸ਼ਾਹੀ ਤਰੀਕੇ ਨਾਲ ਦੇਸ਼ ਦੇ ਹਿੱਤ ਜਿਹੜੇ ਆ ਉਹ ਵੇਚੇ ਜਾ ਰਹੇ ਆ। ਅਮਰੀਕਾ ਧੌਂਸ ਨਾਲ, ਦਾਦਾਗਿਰੀ ਨਾਲ, ਇਹ ਪਤਾ ਨਹੀਂ ਕੀ ਅ, ਸਾਡੇ ਸਰਕਾਰ ਦੀ ਮਜਬੂਰੀ ਹੈ ਕਿ ਲਗਾਤਾਰ ਕਿਸਾਨ, ਫਾਰਮਿੰਗ ਸੈਕਟਰ, ਡੇਅਰੀ ਸੈਕਟਰ 'ਚ ਜਿਹੜੀ ਉਹ ਅ, ਅਮਰੀਕਾ ਦੀ ਐਂਟਰੀ ਕਰਵਾਈ ਜਾ ਰਹੀ, ਜਿਹਦੇ ਨਾਲ ਪੂਰਾ ਐਗਰੀਕਲਚਰ ਸੈਕਟਰ ਤਬਾਹ ਹੋ ਜਾਣਾ ਹੈ। ਸਾਡਾ ਕੰਸਰਨ ਇਹ ਹੈ ਕਿ ਜੇ ਅ, ਖੇਤੀ ਪ੍ਰਧਾਨ ਦੇਸ਼ 'ਚ ਜੇ ਕਿਸਾਨ ਪ੍ਰੋਟੈਕਟ ਨਹੀਂ ਹੋਣੇ ਤੇ ਫਿਰ ਕਿੱਥੇ ਹੋਣੇ ਆ? ਸੋ ਉਹਦੇ ਨੂੰ ਲੈ ਕੇ ਮੈਨੂੰ ਲੱਗਦਾ ਇਹ ਟ੍ਰੇਡ ਡੀਲ ਬਹੁਤ ਖਤਰਨਾਕ ਹੈ। ਇਹਦੇ ਵਿਰੋਧ 'ਚ ਸਾਰੇ ਅੱਜ ਇਕੱਠੇ ਹੈ ਔਰ ਮੈਨੂੰ ਉਮੀਦ ਹੈ ਪੂਰਾ ਦੇਸ਼ ਸਾਡੇ ਇਸ ਅ, ਲੜਾਈ ਸਾਡੇ ਨਾਲ ਸਾਥ ਦਊਗਾ, ਕਿਉਂਕਿ ਇਹ ਕੋਈ ਮੁੱਦਾ ਇੱਕ ਸੂਬੇ ਦਾ ਜਾਂ ਕਿਸੇ ਕਮਿਊਨਿਟੀ ਦਾ ਨਹੀਂ ਹੈ, ਦੇਸ਼ ਦਾ ਮੁੱਦਾ ਹੈ।
लेकिन बीजेपी के नेता लगातार कह रहे हैं कि किसानों को बाहर रखा गया है, किसानों के साथ कोई ट्रेड डील जो है वो नहीं हुई है, दालों को भी बाहर रखा गया है।
ਦੇਖੋ, ਬੀਜੇਪੀ ਇੱਕ ਤਰਫਾ ਗੱਲ ਕਰ ਰਹੀ ਹੈ। ਯੂਐਸ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਹੋਰ ਤਰੀਕੇ ਨਾਲ ਦੱਸ ਰਹੇ ਆ, ਉਹਨਾਂ ਦੇ ਸੈਕਟਰੀ ਐਗਰੀਕਲਚਰ, ਔਰ ਭਾਰਤ ਸਰਕਾਰ 'ਚ ਦੇ ਸਾਰੇ ਮਿਨਿਸਟਰਾਂ 'ਚ ਆਪਸ 'ਚ ਇੰਨੀ ਕੰਟਰਡਿਕਸ਼ਨ ਹੈ ਤੇ ਉਹ ਲੇਕਿਨ ਅਲਟੀਮੇਟਲੀ ਜਿਹੜੀ ਟ੍ਰੇਡ ਡੀਲ ਹੋਈ ਹੈ ਉਹਦੇ 'ਚ ਸਾਡੇ ਲੋਕਾਂ ਦੇ ਹਿੱਤ ਵਿੱਚ ਹੀ ਹੈ ਨਾ, ਸਾਡਾ ਕੰਸਰਨ ਤੇ ਉਹੀ ਹੈ। ਦੇਖੋ, ਅ, ਸਾਰੇ ਲੋਕਾਂ ਨੂੰ ਅੱਜ ਇਕਜੁੱਟ ਹੋਣ ਦੀ ਲੋੜ ਹੈ। ਅ, ਬਹੁਤ ਮਨਮਾਨੇ ਤਰੀਕੇ ਨਾਲ, ਤਾਨਾਸ਼ਾਹੀ ਤਰੀਕੇ ਨਾਲ ਦੇਸ਼ ਦੇ ਹਿੱਤ ਜਿਹੜੇ ਆ ਉਹ ਵੇਚੇ ਜਾ ਰਹੇ ਆ। ਅਮਰੀਕਾ ਧੌਂਸ ਨਾਲ, ਦਾਦਾਗਿਰੀ ਨਾਲ, ਇਹ ਪਤਾ ਨਹੀਂ ਕੀ ਅ, ਸਾਡੇ ਸਰਕਾਰ ਦੀ ਮਜਬੂਰੀ ਹੈ ਕਿ ਲਗਾਤਾਰ ਕਿਸਾਨ, ਫਾਰਮਿੰਗ ਸੈਕਟਰ, ਡੇਅਰੀ ਸੈਕਟਰ 'ਚ ਜਿਹੜੀ ਉਹ ਅ, ਅਮਰੀਕਾ ਦੀ ਐਂਟਰੀ ਕਰਵਾਈ ਜਾ ਰਹੀ, ਜਿਹਦੇ ਨਾਲ ਪੂਰਾ ਐਗਰੀਕਲਚਰ ਸੈਕਟਰ ਤਬਾਹ ਹੋ ਜਾਣਾ ਹੈ। ਸਾਡਾ ਕੰਸਰਨ ਇਹ ਹੈ ਕਿ ਜੇ ਅ, ਖੇਤੀ ਪ੍ਰਧਾਨ ਦੇਸ਼ 'ਚ ਜੇ ਕਿਸਾਨ ਪ੍ਰੋਟੈਕਟ ਨਹੀਂ ਹੋਣੇ ਤੇ ਫਿਰ ਕਿੱਥੇ ਹੋਣੇ ਆ? ਸੋ ਉਹਦੇ ਨੂੰ ਲੈ ਕੇ ਮੈਨੂੰ ਲੱਗਦਾ ਇਹ ਟ੍ਰੇਡ ਡੀਲ ਬਹੁਤ ਖਤਰਨਾਕ ਹੈ। ਇਹਦੇ ਵਿਰੋਧ 'ਚ ਸਾਰੇ ਅੱਜ ਇਕੱਠੇ ਹੈ ਔਰ ਮੈਨੂੰ ਉਮੀਦ ਹੈ ਪੂਰਾ ਦੇਸ਼ ਸਾਡੇ ਇਸ ਅ, ਲੜਾਈ ਸਾਡੇ ਨਾਲ ਸਾਥ ਦਊਗਾ, ਕਿਉਂਕਿ ਇਹ ਕੋਈ ਮੁੱਦਾ ਇੱਕ ਸੂਬੇ ਦਾ ਜਾਂ ਕਿਸੇ ਕਮਿਊਨਿਟੀ ਦਾ ਨਹੀਂ ਹੈ, ਦੇਸ਼ ਦਾ ਮੁੱਦਾ ਹੈ।
लेकिन बीजेपी के नेता लगातार कह रहे हैं कि किसानों को बाहर रखा गया है, किसानों के साथ कोई ट्रेड डील जो है वो नहीं हुई है, दालों को भी बाहर रखा गया है।
ਦੇਖੋ, ਬੀਜੇਪੀ ਇੱਕ ਤਰਫਾ ਗੱਲ ਕਰ ਰਹੀ ਹੈ। ਯੂਐਸ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਹੋਰ ਤਰੀਕੇ ਨਾਲ ਦੱਸ ਰਹੇ ਆ, ਉਹਨਾਂ ਦੇ ਸੈਕਟਰੀ ਐਗਰੀਕਲਚਰ, ਔਰ ਭਾਰਤ ਸਰਕਾਰ 'ਚ ਦੇ ਸਾਰੇ ਮਿਨਿਸਟਰਾਂ 'ਚ ਆਪਸ 'ਚ ਇੰਨੀ ਕੰਟਰਡਿਕਸ਼ਨ ਹੈ ਤੇ ਉਹ ਲੇਕਿਨ ਅਲਟੀਮੇਟਲੀ ਜਿਹੜੀ ਟ੍ਰੇਡ ਡੀਲ ਹੋਈ ਹੈ ਉਹਦੇ 'ਚ ਸਾਡੇ ਲੋਕਾਂ ਦੇ ਹਿੱਤ ਵਿੱਚ ਹੀ ਹੈ ਨਾ, ਸਾਡਾ ਕੰਸਰਨ ਤੇ ਉਹੀ ਹੈ।